ਤੁਹਾਡੇ ਖਾਤਰ ਮੈਨੂੰ Andolan ਕਰਨਾ ਪਿਆ। ਜਿਹੜੇ ਕਹਿੰਦੇ ਕੋਈ ਮੰਡਲ ਪ੍ਰਧਾਨ ਹੈ, ਕੋਈ ਸਰਕਲ ਪ੍ਰਧਾਨ ਹੈ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਆਹ ਬੱਚੀਆਂ ਜਿਹੜੀਆਂ ਇੱਥੇ ਬਹਿੰਦੀਆਂ ਸੀਆਂ, ਤੁਸੀਂ ਕਦੀ ਨਹੀਂ ਦੇਖਿਆ, ਕਦੀ ਤਰਸ ਨਹੀਂ ਕੀਤਾ ਉਹਨਾਂ ਦੇ ਉੱਪਰ ਵੀ ਜਦੋਂ ਇੱਥੇ ਬੱਚਿਆਂ ਨਾਲ ਸ਼ੋਸ਼ਣ ਹੁੰਦਾ ਹੈ, ਮੈਂ ਉੱਥੇ ਮਦਨ ਦੀ ਦੁਕਾਨ ਤੇ ਬਹਿ ਕੇ ਦੇਖਦਾ ਸੀ, ਸਾਡੀ ਕੁੜੀਆਂ ਨਾਲ ਸ਼ੋਸ਼ਣ ਹੁੰਦਾ ਹੈ ਕਿ ਪੈਦਲ ਆਉਂਦੀਆਂ ਸੀ। ਇਸ ਕਰਕੇ ਸਾਨੂੰ ਮਰਨ ਵਰਤ ਰੱਖਣਾ ਪਿਆ। ਹਜੇ ਤੱਕ ਵੀ ਅਸੀਂ 11:30 ਵਜੇ ਤੱਕ ਲਾਸਟ ਬੈਠੇ ਕਿ ਕੋਈ ਬੰਦਾ ਸਾਡੀ ਗੱਲ ਸੁਣੇ, ਟਾਈਮ ਹੀ ਨਹੀਂ ਹੈਗਾ ਕਿਸੇ ਕੋਲ। ਆਮ ਆਦਮੀ ਦੀ ਸਰਕਾਰ ਹੈ। ਮੈਂ ਖੁਦ ਆਮ ਆਦਮੀ ਨੂੰ ਵੋਟਾਂ ਪਾਈਆਂ ਔਰ 25,000 ਵੋਟਾਂ ਪਾ ਕੇ ਅਸੀਂ ਕੰਢੀ ਦੇ ਲੋਕਾਂ ਨੂੰ ਜਿਤਾਇਆ। ਔਰ ਕੁਝ ਲੋਕਾਂ ਨੇ ਰਾਤ ਕੋਸ਼ਿਸ਼ ਕੀਤੀ, ਪਰਸੋਂ ਕੋਸ਼ਿਸ਼ ਕੀਤੀ। ਮੈਂ ਬੀਡੀਓ ਸਾਹਿਬ ਨੂੰ ਫੋਨ ਵੀ ਕੀਤਾ, ਸੈਕਟਰੀ ਨੂੰ ਫੋਨ ਵੀ ਕੀਤਾ ਕਿ ਜਿੰਨੇ ਵੀ ਕੰਢੀ ਦੇ ਸਰਪੰਚ ਆ, ਉਹਨਾਂ ਨੂੰ ਕਹੋ ਕਿ ਕੰਢੀ ਦੇ ਲੋਕ ਕੋਈ ਵੀ ਨਾ ਇੱਥੇ ਆਉਣ। ਦੱਸਾਂਗੇ ਆਪਾਂ ਉਹਨਾਂ ਨੂੰ ਜਦੋਂ ਸਮਾਂ ਆਵੇਗਾ। ਕੁਝ ਲੋਕ ਚਮਚਾਗਿਰੀ ਕਰਦੇ ਉਹਨਾਂ ਨੇਤਾ ਦੀ, ਕਿਉਂਕਿ ਉਹਨਾਂ ਨੂੰ ਸ਼ਰਮ ਨਹੀਂ ਆਉਂਦੀ। ਜਿਹੜਾ ਭਗਵਾਨ ਤੋਂ ਨਹੀਂ ਡਰਦਾ, ਜਿਹੜਾ ਆਪਣੇ ਦੇਸ਼ ਨੂੰ ਵੇਚ ਸਕਦਾ, ਆਪਣੇ ਪਿੰਡ ਨੂੰ ਵੇਚ ਸਕਦਾ ਹੈ, ਜਿਹੜਾ ਆਪਣੇ ਸਮਾਜ ਨੂੰ ਵੇਚ ਸਕਦਾ ਹੈ, ਉਹ ਕਦੀ ਵੀ ਉਹਦਾ ਪਰਮਾਤਮਾ ਵੀ ਉਹਦਾ ਫਾਇਦਾ ਨਹੀਂ ਕਰੇਗਾ। ਕਿਉਂਕਿ ਅਸੀਂ ਤਾਂ ਭੋਲੇ ਲੋਕ ਹੈ। ਅਸੀਂ ਪਹਿਲਾਂ ਹੀ ਕਿਹਾ ਸੀ ਅਸੀਂ ਉਗਰ ਪ੍ਰਦਰਸ਼ਨ ਨਹੀਂ ਕਰਨਾ, ਸਾਡਾ ਸ਼ਾਂਤੀਪੂਰਨ ਪ੍ਰਦਰਸ਼ਨ ਕਰ ਰਹੇ ਹਾਂ, ਅਸੀਂ ਤਾਂ ਬੈਠੇ ਆ। ਆ ਬੱਚੇ ਦੇਖੋ, ਜਿਹੜੀ ਮੇਰੇ ਸਾਹਮਣੇ ਲక్ష్ਮੀ ਬਾਈ ਬੈਠੀ ਆ, ਝਾਂਸੀ ਦੀ ਰਾਣੀ ਬੈਠੀ ਆ, ਉਹਦੇ ਖਾਤਰ ਆਪਾਂ ਬੈਠੇ ਆ। ਇਹ ਯੋਧੇ ਜਿਹੜੇ ਬੈਠੇ ਆ, ਮੈਂ ਫੇਰ ਕੰਨ ਖੋਲ ਕੇ ਕਹਿ ਦੇਣਾ ਚਾਹਾਂਗਾ, ਜਿਹੜੇ ਲੋਕ ਇੱਥੇ ਕੋਈ ਸ਼ਰਾਰਤਾਂ ਕਰਨਾ ਚਾਹੁੰਦੇ ਆ, ਕਿਉਂਕਿ ਇਹ Andolan ਹਜੇ ਸ਼ੁਰੂ ਹੋਇਆ, ਕਿ ਮੇਰੀ ਸਟ੍ਰੈਟਜੀ ਆ, ਇਹ Andolan ਸ਼ੁਰੂ ਹੋਇਆ, ਜਦੋਂ ਤੱਕ ਮੇਰੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਉਦੋਂ ਤੱਕ ਮੈਂ ਬੈਠਾਂਗਾ। ਔਰ ਮਰਨ ਵਾਸਤੇ ਆਇਆ ਮੈਂ, ਇਹ ਬੱਚੇ ਮਰਨ ਵਾਸਤੇ ਆਏ ਆ। ਅਸੀਂ ਸਰਕਾਰ ਨੂੰ ਕੱਲ ਮਿਲੇ ਸੀ, ਸਾਨੂੰ ਆਸ਼ਵਾਸਨ ਦਿੱਤਾ ਕਿ ਤੁਹਾਡੀਆਂ ਮੰਗਾਂ ਮੰਨਾਂਗੇ, ਲੇਕਿਨ ਅੱਜ ਤੱਕ ਵੀ, ਹਜੇ ਤੱਕ ਵੀ ਕੋਈ ਵਿਅਕਤੀ ਨਹੀਂ ਆਇਆ। ਮੈਂ ਸਮਝਦਾ ਉਹਨਾਂ ਲੀਡਰਾਂ ਨੂੰ, ਜਿਹੜੇ ਲੀਡਰ ਜਿਹੜੇ ਚਮਚੇ ਕਰ ਰਹੇ ਸਰਕਾਰਾਂ ਦੇ। ਮੈਂ ਅੱਗੇ ਸਾਹਿਬ ਨੂੰ ਕਹਾਂਗਾ, ਤੁਹਾਡੇ ਟਾਈਮ ਵੀ ਕੁਝ ਵਿਅਕਤੀ ਸੀ ਜਿਹੜੇ ਤੁਹਾਨੂੰ ਲੈ ਕੇ ਚੱਲਦੇ ਸੀ, ਬੀਬੀ ਦੇ ਟਾਈਮ ਵੀ ਕੁਝ ਵਿਅਕਤੀ ਚੱਲਦੇ ਸੀ, ਉਹਨਾਂ ਦੇ ਬੇੜੇ ਬਿਠਾਏ ਹੋਏ ਆ। ਜੇ ਉਹਨਾਂ ਨੇ ਬੇੜੇ ਨਾ ਬਿਠਾਏ ਹੁੰਦੇ ਤੇ ਸਾਨੂੰ ਇੱਥੇ ਨਾ ਬਹਿਣਾ ਪੈਂਦਾ। ਉਹਨਾਂ ਨੇ ਕਦੀ ਨਹੀਂ ਸੋਚਿਆ ਕਿ ਕੁੱਕਾਨੇਟ ਤੋਂ ਦੇਰੀਆਂ ਜਿਹੜੀ ਸੜਕ ਹੈ ਕਿੱਦਾਂ ਬਣਨੀ ਆ, ਉਹ ਕੋਟ ਤੋਂ ਪਟਿਆਲਾ ਸੜਕ ਕਿੱਦਾਂ ਬਣਨੀ ਹੈ। ਉਹਨਾਂ ਨੇ ਸੋਚਿਆ ਕਿ ਸਾਡਾ ਫਾਇਦਾ ਕਿੱਦਾਂ ਹੋਣਾ ਹੈ। ਇਸ ਕਰਕੇ ਮੈਨੂੰ ਬਹਿਣਾ ਪਿਆ। ਮੈਂ ਕੋਈ ਲੀਡਰ ਨਹੀਂ ਬਣਨਾ। ਜੇ ਤੁਸੀਂ ਸਾਥ ਦੋਗੇ ਤਾਂ ਮੈਂ ਤਾਂ ਵੀ ਬੈਠਾ, ਜੇ ਨਾ ਸਾਥ ਦੋਗੇ ਤਾਂ ਵੀ ਮੈਂ ਇੱਥੇ ਬੈਠੇ ਰਹਿਣਾ ਕਿ ਮੇਰੀ ਮਾਂ ਮੇਰੇ ਨਾਲ ਬੈਠੀ ਆ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹਾਂਗਾ, ਆਪਾਂ ਰਲ ਕੇ ਆਵਾਜ਼ ਬਣਾਉਣਾ ਹੈਗਾ, ਕਿਉਂਕਿ ਜਿਨ੍ਹਾਂ ਬੰਦਿਆਂ ਦੀ ਸੋਚ ਜਿਹੜੀ ਮਾੜੀ ਹੁੰਦੀ ਹੈ, ਉਹ ਆਪਣੇ ਆਪ ਹੀ ਸਾਹਮਣੇ ਸਾਫ਼ ਆ ਜਾਂਦੀ ਆ। ਠੀਕ ਹੈ, ਅਸੀਂ ਬਹੁਤ ਨੀਅਤ ਔਰ ਸੱਚੀ ਇਮਾਨਦਾਰੀ ਨਾਲ ਅਸੀਂ ਇੱਕ ਇੱਕ ਪੈਸਾ ਬੱਚਿਆਂ ਨੇ ਇਕੱਠਾ ਕੀਤਾ, ਆਪਣੀ ਜੇਬਾਂ ਪੋਕਟਾਂ ਵਿੱਚੋਂ ਪੈਸਾ ਕੱਢ ਕੇ Andolan ਕਰ ਰਹੇ ਹਾਂ। ਸਾਨੂੰ ਕਿਸੇ ਪੋਲੀਟੀਕਲ ਵਿਅਕਤੀ ਦਾ, ਕਿਸੇ ਵਿਅਕਤੀ ਦਾ ਸਾਨੂੰ ਸਮਰਥਨ ਨਹੀਂ ਹੈਗਾ। ਆ ਬੱਚੇ ਨੇ ਆਪਣੀ ਜੇਬ ਤੋਂ ਪੈਸੇ ਕੱਢ ਕੇ ਅਸੀਂ ਫਲੈਕਸਾਂ ਲਾਈਆਂ ਔਰ ਆਪਣੇ ਪੈਟਰੋਲ ਅਸੀਂ ਖਰਚੇ। ਔਰ ਖਾਸ ਕਰਕੇ ਏਡੀਸੀ ਸਾਹਿਬ ਨੇ ਮੈਨੂੰ 3 ਘੰਟੇ ਅਸੀਂ 4-5 ਬੰਦੇ ਗਏ, ਜਦੋਂ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲਣਾ ਸੀ ਆ, ਕਹਿੰਦੇ ਤੁਸੀਂ ਆਮ ਆਦਮੀ ਦੇ ਬੰਦੇ ਹੋ, ਤੁਸੀਂ ਮੁੱਖ ਮੰਤਰੀ ਨੂੰ ਕਿੱਦਾਂ ਮਿਲ ਸਕਦੇ ਆ?
ਉਹ ਏਸੀਆਂ ਤੇ ਬਹਿ ਕੇ ਲੋਕਾਂ ਨੇ ਸਾਨੂੰ 3 ਘੰਟੇ ਪੁਲਿਸ ਨੇ ਬਿਠਾ ਰੱਖਿਆ, ਮਿੰਨਤਾਂ ਕੀਤੀਆਂ ਵੀ ਯਾਰ ਸਾਡੀ ਇੱਕ ਕੁੜੀ ਜਾ ਕੇ ਸੀਐਮ ਨੂੰ ਫਾਈਲ ਦੇ ਆਵੇ। ਉੱਥੇ ਉਹ ਫੁੱਲ ਵੰਡ ਰਹੇ ਆ, ਸੈਲਫੀਆਂ ਹੋ ਰਹੀਆਂ, ਲੇਕਿਨ ਸਾਨੂੰ ਨਹੀਂ ਜਾਣ ਦਿੱਤਾ। ਕੋਈ ਗੱਲ ਨਹੀਂ, ਵਕਤ ਆਏਗਾ, ਸਮਾਂ ਦੱਸੇਗਾ। ਲੇਕਿਨ ਫਿਰ ਏਡੀਸੀ ਸਾਹਿਬ ਜਦੋਂ ਬਾੜੀ ਘਾਟ ਆਏ, ਫਿਰ ਵੀ ਉਹਨਾਂ ਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ ਵੀ ਠੀਕ ਆ, ਕੁਛ ਨਹੀਂ ਹੈਗਾ ਉੱਥੇ। ਹੁਣ ਵੀ ਚਾਲਾਂ ਖੇਲੀ ਜਾਣੀਆਂ ਵੀ ਕੰਮ ਹੋ ਗਿਆ, ਕਰੇਨਾਂ ਲੱਗੀਆਂ, ਇਹ ਮਿੱਟੀ ਸਦਾਈ। ਤੁਸੀਂ ਦੇਖਦੇ ਹੋ ਮਿੱਟੀ, ਆਪਾਂ ਕਿੰਨੀ ਵਾਰੀ ਮੈਂ ਕਰੇਨ ਲਾਈ ਆ, ਮਿੱਟੀ ਨਾਲ ਕੰਮ ਨਹੀਂ ਹੋਣੇ। ਮੇਰਾ ਢੋਲਵੇ ਤੋਂ ਜਦੋਂ ਤੱਕ ਰੋਡ ਟੋਲ ਪਰ ਦੌਲਤ ਤੱਕ ਜਦੋਂ ਮੇਰੀ ਸੜਕ ਨਹੀਂ ਬਣੇਗੀ, ਮੈਂ ਇੱਥੇ ਤੱਕ ਨਹੀਂ ਉੱਠਾਂਗਾ, ਕਿਉਂਕਿ ਮੈਨੂੰ ਪਤਾ ਹੈ ਕਿ ਜੇ 13 10 ਤਰੀਕ ਨੂੰ, 13/8/2024 ਨੂੰ ਰਾਜਕੁਮਾਰ ਆਪਣੇ ਏਰੀਏ ਦੇ ਵਿੱਚ ਟੈਂਡਰ ਕਰਾ ਸਕਦਾ ਹੈ, ਇੱਥੇ ਦਾ ਵੀ ਹੋਏਗਾ। ਜਦੋਂ ਤੱਕ ਇੱਥੇ ਦਾ ਸੜਕ ਦਾ ਟੈਂਡਰ ਨਹੀਂ ਹੋਏਗਾ, ਉਦੋਂ ਤੱਕ ਮੈਂ ਇੱਥੇ ਨਹੀਂ ਉਠਾਂਗਾ, ਕਿਉਂਕਿ ਮੈਂ ਇਹਨਾਂ ਦੀ ਚਾਲਾਂ ਨੂੰ ਬਿਲਕੁਲ ਜਾਣ ਚੁੱਕਾ ਸੀ। ਅਸੀਂ ਕੱਲ੍ਹ ਦੀ ਸਟ੍ਰੈਟਜੀ ਬਿਲਕੁਲ ਚੇਂਜ ਕਰ ਦਿੱਤੀ ਸੀ, ਲੇਕਿਨ ਅੱਜ ਮੈਂ ਦੱਸਾਂਗਾ ਮੇਰੀ ਸਟ੍ਰੈਟਜੀ ਹੈਗੀ ਹੈ, ਮੈਂ ਇੱਥੇ ਬੈਠਾਂਗਾ, ਪ੍ਰਸ਼ਾਸਨ ਜਦੋਂ ਤੱਕ ਮੇਰੀ ਗੱਲਾਂ ਨਹੀਂ ਮੰਨੇਗਾ, ਆਪਾਂ ਨਹੀਂ ਉੱਠਾਂਗੇ। ਤੁਸੀਂ ਮੇਰਾ ਸਾਥ ਦੇਣਾ ਹੈ ਕਿ ਲੋਕਾਂ ਨੇ ਪਰਸੋਂ ਕੋਸ਼ਿਸ਼ ਕੀਤੀ ਆ ਕਿ ਇਸ ਅੰਦੋਲਨ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਖਤਮ ਕੀਤਾ ਜਾਵੇ। ਅਸੀਂ ਵੀ ਆਪਣੀ ਸਟ੍ਰੈਟਜੀ ਚੇਂਜ ਕਰ ਲਈ ਕਿ ਠੀਕ ਹੈ, ਇਹਨਾਂ ਦੀ ਗੱਲ ਮੰਨ ਲੈਣੇ ਆ ਕਿ ਸਾਡੇ ਕੋਲ ਨਹੀਂ ਲੋਕਾਂ ਨੇ, ਕੋਈ ਨਾ ਆਓ। ਅਸੀਂ ਆਪਣੀ ਸਟ੍ਰੈਟਜੀ ਨੂੰ ਚੇਂਜ ਕੀਤਾ। ਅੱਜ ਅਸੀਂ ਇੱਥੇ ਬੈਠੇ ਆ, ਸਾਡੀਆਂ ਧੜਾਂ ਜਾਣਗੀਆਂ, ਸਾਡੀਆਂ ਲਾਸ਼ਾਂ ਜਾਣਗੀਆਂ, ਜਦੋਂ ਤੱਕ ਇਹ ਅੰਦੋਲਨ ਉਦੋਂ ਤੱਕ ਜਾਰੀ ਰਹੇਗਾ ਕਿ ਮਰਨ ਵਰਤ। ਔਰ ਮੇਰੇ ਬੱਚੇ ਜਿਹੜੇ ਬੈਠੇ ਨੇ, ਇਹਨਾਂ ਨੇ ਪਾਣੀ ਵੀ ਨਹੀਂ ਪੀਤਾ, ਇੱਕ ਬੂੰਦ ਵੀ ਨਹੀਂ ਪੀਤੀ। ਨਹੀਂ ਤਾਂ ਅਨਸ਼ਨ ਦੇ ਵਿੱਚ ਤੁਸੀਂ ਪਾਣੀ ਪੀ ਸਕਦੇ ਹੋ, ਪਾਣੀ ਵੀ ਨਹੀਂ ਪੀਤਾ। ਜੇ ਤੁਹਾਡੇ ਕੋਨੇ ਦੇ ਵਿੱਚ ਇਸ ਬੇਟੀ ਦੀ ਤਰਸ ਹੈਗੀ ਆ, ਜਿਹੜੀ ਦਹਾੜ ਰਹੀ ਹੈ ਤੁਹਾਡੀ ਕੰਢੀ ਦੇ ਵਾਸਤੇ, ਤੁਹਾਡੀਆਂ ਵੀ ਬੇਟੀਆਂ ਹੈਗੀਆਂ ਨੇ, ਤੁਹਾਡੀਆਂ ਵੀ ਬੇਟੀਆਂ ਹੈਗੀਆਂ ਨੇ। ਤੁਸੀਂ ਇਹਨਾਂ ਬੇਟੀਆਂ ਦੀ ਖਾਤਰ ਇੱਕ ਵਿਕ ਰਹੇ ਹੋ ਲੋਕਾਂ ਦੇ ਨਾਲ, ਉਹਨਾਂ ਲੀਡਰਾਂ ਨਾਲ ਵਿਕ ਰਹੇ ਹੋ, ਸਮਝੌਤੇ ਕਰ ਰਹੇ ਹੋ, ਇਹ ਕਰ ਰਹੇ ਹੋ, ਡਰਾ ਰਹੇ ਹੋ ਸਾਨੂੰ। ਅਸੀਂ ਡਰਨ ਵਾਲੇ ਨਹੀਂ ਹੈਗੇ, ਮਰਨ ਵਾਲੇ ਆ। ਕਫਨ ਬੰਨ੍ਹ ਲਿਆ ਹੈਗਾ ਔਰ ਬੈਠਾਂਗੇ। ਮੈਂ ਉਹਨਾਂ ਨੇਤਾ ਨੂੰ ਕਹਿਣਾ ਚਾਹਾਂਗਾ, ਜਿਹੜੀ ਗੱਦਾਰੀ ਕਰੇਗਾ ਆਪਣੀ ਜਨਮ ਭੂਮੀ ਦੇ ਨਾਲ, ਆਪਣੇ ਪਿੰਡ ਦੇ ਨਾਲ, ਜਿਹੜਾ ਗਾਂ ਦੇ ਨਾਲ, ਅਸੀਂ ਤਾਂ ਮਾਫ ਕਰ ਦੇਵਾਂਗੇ, ਲੇਕਿਨ ਉਹ ਵਾਹਿਗੁਰੂ, ਉਹ ਪਰਮਾਤਮਾ, ਉਹ ਸ਼ਿਵ ਬਾਬਾ ਕਦੀ ਮਾਫ ਨਹੀਂ ਕਰੇਗਾ। ਧੰਨਵਾਦ।
ਬਹੁਤ ਬਹੁਤ ਇਹ ਆਕਰੋਸ਼ ਹੀ ਇਹਨਾਂ ਨੂੰ ਇਸ ਮੁਕਾਮ ਤੇ ਲੈ ਆਇਆ। ਬਹੁਤ ਬਹੁਤ ਧੰਨਵਾਦ ਰਕੇਸ਼ ਜੀ। ਹੁਣ ਮੈਂ ਬੇਨਤੀ ਕਰੂੰਗਾ ਆਦੀਆ ਸਾਹਿਬ ਜੀ ਨੂੰ ਕਿ ਉਹ ਵੀ ਰੂਬਰੂ ਹੋਣ। ਸ਼੍ਰੀ ਆਦੀਆ ਜੀ।
ਇਹ ਗੌਰ ਕਰੀਏ, ਸਾਡੀ ਮਨਸ਼ਾ ਹੈ ਪਹਾੜ ਦੇ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਕਰਵਾਉਣ ਦੀ। ਸਾਡੀ ਮਨਸ਼ਾ ਹੈ ਪਹਾੜ ਦੇ ਲੋਕਾਂ ਦੀ ਜਾਣਕਾਰੀ ਥੱਲੇ ਵਾਲਿਆਂ ਨੂੰ ਹੋਣ ਦੀ ਕਿ ਉੱਪਰ ਵੀ ਲੋਕ ਵਸਦੇ ਹੈ। ਸੋ ਇਸ ਕਰਕੇ ਜਿਹੜੀ ਫਾਈਲ ਦੇ ਉੱਪਰ ਸਭ ਤੋਂ ਪਹਿਲਾਂ ਮੇਰੇ ਸਾਈਨ ਹੈ, ਕਿਸੇ ਡਰ ਤੋਂ ਉੱਪਰ ਉੱਠ ਕੇ ਹਰ ਕੰਮ ਨੂੰ ਕਰਨਾ ਪੈਂਦਾ ਹੈ। ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਆਹ ਜਿਹੜਾ ਪ੍ਰੋਗਰਾਮ ਰੱਖਿਆ ਅੱਜ, ਇਹ ਪ੍ਰੋਗਰਾਮ ਦਾ ਕਰੀਬ ਸਤਸੰਗ ਸੁਣ ਕੇ ਬਾਹਰ ਗਏ ਤੇ ਬਹੁਤ ਭਿਅੰਕਰ ਇੱਕ ਅੱਗ ਲੱਗੀ ਹੋਈ ਸੀ। ਜਿੱਦਾਂ ਪੰਜਾਂ ਸੱਤਾਂ ਪਿੰਡਾਂ 'ਚ ਅੱਗ ਲੱਗੀ ਹੋਈ ਤੇ ਅੱਗ ਬੁਝਾਉਣ ਵਾਲਾ ਕੋਈ ਨਹੀਂ ਸੀਗਾ ਤੇ ਮਹਿਕਮੇ ਦੀ ਇੱਕ ਛੋਟੀ ਜਿਹੀ ਗੱਡੀ ਉਹ ਕਿੰਨਾ ਕੁ ਅੱਗ ਬੁਝਾ ਸਕਦੀ ਹੈ, ਕਿਉਂਕਿ ਪਹਾੜ ਤੇ ਜਾਊਗੀ ਤਾਂ ਅੱਗ ਬੁਝਾਊਗੀ। ਸੋ ਕਿਆ ਸੀਗਾ, ਅੱਗ ਬਹੁਤ ਲੱਗੀ ਹੋਈ ਸੀ, ਸਾਰੇ ਲੋਕੀ ਦੇਖੀ ਜਾ ਰਹੇ ਸੀਗੇ ਤੇ ਇੱਕ ਘੋਂਸਲੇ ਦੇ ਵਿੱਚ ਚਿੜੀਆ ਜਿਹੜੀ ਹੈਗੀ ਹੈ, ਉਹ ਚਿੜੀਆ ਦੇਖ ਰਹੀ ਸੀ ਔਰ ਸਤਸੰਗ ਵੀ ਸੁਣ ਰਹੀ ਸੀ ਔਰ ਇਹ ਪ੍ਰਚਾਰ ਜਿਹੜਾ ਅੱਜ ਹੋ ਰਿਹਾ ਉਹਨੂੰ ਵੀ ਸੁਣ ਰਹੀ ਸੀ। ਸੋ ਚਿੜੀਆ ਨੇ ਕਿਆ ਕੀਤਾ? ਚਿੜੀਆ ਨੇ ਆਪਣੀ ਚੋਂਚ ਦੇ ਨਾਲ ਜਲ ਭਰ
ਨੂੰ ਤੁਹਾਡੀ ਜੁਰਅਤ ਨੂੰ ਸਲੂਟ। ਮੇਰੇ ਨਾਲ ਆਏ ਮੇਰੇ ਸਾਥੀ ਸਹਿਬਾਨ, ਬੜੇ ਬੜੇ ਦਿੱਗਜ ਕੰਢੀ ਦੇ ਲੀਡਰ ਔਰ ਸਾਹਮਣੇ ਬੈਠੀਆਂ ਮੇਰੀਆਂ ਬੇਟੀਆਂ, ਮੇਰੀਆਂ ਭੈਣਾਂ, ਮੇਰੀਆਂ ਮਾਵਾਂ ਔਰ ਪਿੱਛੇ ਸਾਰੇ ਬਜ਼ੁਰਗ, ਮੇਰੇ ਵੀਰ, ਹਮ ਸਫਰ, ਹਮ ਖਿਆਲਾ, ਮੇਰੇ ਦੋਸਤ, ਕੰਢੀ ਨੂੰ ਪਿਆਰ ਕਰਨ ਵਾਲੇ ਦਰਜਾ ਬਦਰਜਾ ਸਾਰਿਆਂ ਨੂੰ ਹੀ ਜੈ ਦੇ। ਰਕੇਸ਼ ਜੀ ਨੇ ਕਿਹਾ ਕਿ ਸਿਆਸੀ ਮੰਚ ਨਹੀਂ ਹੈ, ਬਿਲਕੁਲ ਗੱਲ ਸਹੀ ਹੈ। ਜਦੋਂ ਜਦੋਂ ਵੀ ਤੁਹਾਡੇ ਤੇ ਕੋਈ ਸਮੱਸਿਆ ਆਈ ਆ ਤੇ ਪਤਾ ਨਹੀਂ ਕੀ ਗੱਲ ਐ, ਇਸ ਜਨਮ ਦਾ ਮੈਨੂੰ ਸਮਝੌਤਾ ਨਹੀਂ ਮਿਲ ਸਕਿਆ। ਜਦੋਂ ਜਦੋਂ ਵੀ ਕੋਈ ਗੱਲ ਹੋਈ ਹੈ ਤੇ ਮੈਨੂੰ ਨਾ ਆਪਣੇ ਆਪ ਇਸ ਪਾਸੇ ਨੂੰ ਪੈਰ ਮੇਰੇ ਵਗਣੇ ਸ਼ੁਰੂ ਹੋ ਜਾਂਦੇ ਤੇ ਮੈਂ ਤੁਹਾਡੇ ਕੋਲ ਇੱਥੇ ਆਉਣਾ। ਗੱਲ ਵੋਟਾਂ ਦੀ ਨਹੀਂ ਆ, ਗੱਲ ਸਿਆਸਤ ਦੀ ਨਹੀਂ ਆ, ਗੱਲ ਕਿਸੇ ਲਾਲਚ ਦੀ ਨਹੀਂ ਆ। ਹਜੇ 2.5 ਸਾਲ ਪਏ ਇਲੈਕਸ਼ਨ ਦੇ ਵਿੱਚ, ਤੁਸੀਂ ਦੇਖਿਆ ਨਹੀਂ ਤੇ ਆਮ ਤੌਰ ਤੇ ਜਿਸ ਵੇਲੇ ਵਿਅਕਤੀ ਹਾਰ ਜਾਂਦਾ ਹੈ ਤੇ ਉਹ ਆਪਣਾ ਮਨੋਬਲ ਹਾਰ ਜਾਂਦਾ ਹੈ। ਤਾਂ ਮੇਰੀਆਂ ਬੇਟੀਆਂ ਦਾ, ਮੇਰੇ ਭਰਾਵਾਂ ਦਾ ਏਡਾ ਤਕੜਾ ਥਾਪੜਾ ਆਦੀ ਤੇ ਇਹ ਡੋਲਿਆ ਹੀ ਕਦੇ ਨਹੀਂ ਤੇ ਨਾ ਕਦੇ ਡੋਲੂ। ਤੁਹਾਨੂੰ ਯਾਦ ਹੋਣਾ, ਸਾਰੇ ਮੇਰੇ ਵੀਰ ਇੱਥੇ ਬੈਠੇ ਆ ਪਿੱਛੇ, ਇੱਥੇ ਇੱਕ ਸਾਥੀ ਹੁੰਦੇ ਸੀਗੇ, ਉਹ ਸਰਪੰਚ ਹੋਇਆ ਕਰਦੇ ਸੀ ਰਕੇਸ਼ ਜੀ। ਜਦੋਂ ਉਹਨਾਂ ਤੇ ਨਾ ਮੁਕੱਦਮਾ ਦਰਜ ਕੀਤਾ ਗਿਆ ਤੇ ਇੱਥੇ ਹੀ ਟਾਹਲੀ ਅੱਡੇ ਹੀ ਇੱਕ ਪ੍ਰੋਗਰਾਮ ਰੱਖਿਆ ਗਿਆ ਤੇ ਮੈਂ ਉਹਦੇ ਵਿੱਚ ਵੀ ਆਇਆ ਸੀ। ਉਸ ਵੇਲੇ ਐਮਐਲਏ ਨਹੀਂ ਸੀ ਹੋਇਆ। ਰਾਮਪਾਲ ਹੋਰਾਂ ਤੇ ਮੁਕੱਦਮਾ ਦਰਜ ਹੋਇਆ ਤਾਂ ਮੈਂ ਇਹ ਅਨਾਉਂਸ ਕਰਕੇ ਗਿਆ ਸੀ ਕਿ ਰਾਮਪਾਲ ਜੀ, ਉਦੋਂ ਤੁਹਾਨੂੰ ਅੰਦਰ ਪੁਲਿਸ ਪਕੜ ਕੇ ਲੈ ਕੇ ਜਾਏਗੀ ਜਦੋਂ ਸਭ ਤੋਂ ਪਹਿਲਾਂ ਆਦੀਆਂ ਨੂੰ ਫੜ ਕੇ ਲੈ ਕੇ ਜਾਏਗੀ।
ਮੈਂ ਕਦੇ ਕੋਈ ਸਿਆਸਤ ਨਹੀਂ ਕੀਤੀ ਤੁਹਾਡੇ ਨਾਲ। ਜੇ ਤੁਸੀਂ ਮੌਕਾ ਦਿੱਤਾ ਤੇ ਮੈਂ ਤੁਹਾਡਾ ਜਿਹੜਾ ਇੱਕ ਇੱਕ ਵੋਟ ਦਾ ਕਰਜ਼ਾ ਅਦਾ ਕੀਤਾ, ਇਹ ਮੈਂ ਕਹਿ ਸਕਦਾ ਇਮਾਨਦਾਰੀ ਦੇ ਨਾਲ, ਸੱਚੇ ਪਾਤਸ਼ਾਹ ਸਤਿਗੁਰੂ ਦੇ ਚਰਨਾਂ 'ਚ ਬੈਠ ਕੇ। ਕੰਢੀ ਦਾ ਇੱਕ ਖੁਆਬ ਹੋਇਆ ਕਰਦਾ ਸੀ ਕਿ ਇੱਥੇ ਇੱਕ ਕਾਲਜ ਹੋਵੇ ਢੋਲਬਾਹੇ ਦੇ ਅੰਦਰ, ਬਣਾ ਕੇ ਤੁਹਾਡੇ ਪਰਮ ਪਿਤਾ ਪਰਮੇਸ਼ਵਰ ਮਹਾਰਾਣਾ ਪ੍ਰਤਾਪ ਜੀ ਦੇ ਨਾਂ ਤੇ ਉਹ ਕਾਲਜ ਬਣਾ ਕੇ ਚਾਲੂ ਕਰਕੇ, ਖਾਸ ਤੌਰ ਤੇ ਆਪਣੀਆਂ ਕੁੜੀਆਂ ਵਾਸਤੇ ਜਿਹੜੀਆਂ ਕਿ ਦੂਰ ਦਰਾਡੇ ਪੜ੍ਹਨ ਜਾਂਦੀਆਂ ਸੀ, ਅੱਜ ਉਹ ਚਾਲੂ ਹੈ। ਲਾਰਾ ਨਹੀਂ ਮੇਰੀ ਕਿਤਾਬ ਦੇ ਅੰਦਰ, ਕੋਈ ਭੁਲੇਖਾ ਨਹੀਂ ਮੇਰੀ ਕਿਤਾਬ ਦੇ ਅੰਦਰ। ਜਿਹੜੀ ਗੱਲ ਕਹਿ ਜਾਂਦਾ ਉਹ ਕਰ ਦਵਾਂਗਾ, ਜਦ ਤੱਕ ਜਿੰਦ ਸਲਾਮਤ ਆ। ਤੁਹਾਡਾ ਸੀ ਤੇ ਤੁਹਾਡਾ ਹੈ ਤੇ ਤੁਹਾਡਾ ਰਹਾਂਗਾ। ਇਹ ਵਾਅਦਾ ਮੇਰਾ ਤੁਹਾਡੇ ਨਾਲ। ਪਰ ਮੈਂ ਤੁਹਾਡੇ ਕੋਲੋਂ ਇੱਕ ਅੱਜ ਵਾਅਦਾ ਲੈਣਾ। ਜਿੰਨੇ ਬੰਦੇ ਬੈਠੇ ਹੋ ਤੁਸੀਂ, ਡਰੋ ਨਾ, ਕੋਈ ਖਾਸ ਵਾਅਦਾ ਨਹੀਂ। ਇਹ ਜਿੰਨੇ ਬੰਦੇ ਬੈਠੇ ਹੋ, ਇਹਨਾਂ ਚ ਅੱਜ ਮੈਨੂੰ ਉਹ ਲੀਡਰ ਨਹੀਂ ਲੱਭਦੇ ਜਿਹੜੇ ਟੱਪ ਟੱਪ ਕੇ ਆਪਣੀ ਸਰਕਾਰ ਵੱਲ ਰੋਜ਼ ਤੁਰੇ ਰਹਿੰਦੇ ਆ। ਉਹਨਾਂ ਚ ਕੋਈ ਵੀ ਨਹੀਂ ਲੱਭਦਾ ਮੈਨੂੰ, ਕਿਉਂਕਿ ਉਹਨਾਂ ਨੂੰ ਸੁਨੇਹੇ ਆ ਗਏ ਕਿ ਤੁਸੀਂ ਇੱਥੇ ਆਓਗੇ ਤੇ ਤੁਹਾਡਾ ਨੁਕਸਾਨ ਕਰ ਦਿੱਤਾ। ਉਹ ਘਰਾਂ 'ਚ ਬੈਠਿਆਂ ਨੂੰ ਮੈਂ ਇੱਕ ਸੁਨੇਹਾ ਭੇਜਣਾ ਚਾਹੁੰਦਾ ਕਿ ਬੋਲੋਗੇ ਤੇ ਮਾਰਨਗੇ, ਬੋਲੋਗੇ ਤੇ ਮਾਰਨਗੇ। ਅਰੇ ਨਾ ਬੋਲੋਗੇ ਤੇ ਮਰ ਜਾਓਗੇ ਕੰਢੀ ਵਾਲਿਓ, ਫਿਰ ਮਰ ਜਾਓਗੇ। ਉਠੋ ਆਪਣੇ ਘਰਾਂ ਦੇ ਵਿੱਚੋਂ, ਆਓ ਬਾਹਰ, ਖੜ ਕੇ ਆਪਣੇ ਮੇਰੇ ਗੱਲ ਦਾ ਜਵਾਬ ਦਿਓ। ਜਿੰਨੇ ਬੰਦੇ ਤੁਸੀਂ ਬੈਠੇ ਆ, ਕੱਲ ਨੂੰ ਤੁਹਾਨੂੰ ਕਸਮ ਆ ਦੇਵੀ ਦੀ, ਇੱਕ ਇੱਕ ਬੰਦਾ ਆਪਣੇ ਨਾਲ ਜ਼ਰੂਰ ਲੈ ਆਇਓ, ਇਹਨੂੰ ਡਬਲ ਕਰ ਦਿਓ, ਤੁਹਾਡਾ ਧੰਨਵਾਦ ਹੋਏਗਾ। ਕਿਆ ਇਹ ਗੱਲ ਹੋ ਜਾਏਗੀ? ਹੱਥ ਉੱਤੇ ਖੜੇ ਕਰਕੇ ਇੱਕ ਇੱਕ ਬੰਦਾ ਨਾਲ ਲੈ ਕੇ ਆਇਓ। ਜੇ ਤੁਹਾਨੂੰ ਕੰਢੀ ਦਾ ਪਿਆਰ ਆ, ਜੇ ਤੁਹਾਨੂੰ ਇਸ ਧਰਤੀ ਨਾਲ ਪਿਆਰ ਆ, ਤੇ ਕੱਲ ਨੂੰ ਇਸ ਜਿਹੜਾ ਖਿਲਕਤ ਆ, ਇਹਨੂੰ ਡਬਲ ਜ਼ਰੂਰ ਕਰੋ। ਕਿਆ ਕੰਢੀ 'ਚ ਇੰਨੇ ਹੀ ਲੋਕ ਰਹਿੰਦੇ? ਕਿਆ ਇੰਨੇ ਹੀ ਲੋਕਾਂ ਨੂੰ ਤਕਲੀਫ ਆ, ਬਾਕੀਆਂ ਨੂੰ ਤਕਲੀਫ ਨਹੀਂ? ਮੈਂ ਪੁੱਛਣਾ ਚਾਹੁੰਦਾ, ਕੋਟ Palyal ਤੋਂ ਨੰਗਲ ਜਰਿਆਲ ਤੱਕ ਪਵਨ ਆਦੀਏ ਨੇ ਉਸ ਵੇਲੇ ਸੜਕ ਬਣਾਈ ਜਦੋਂ ਪਵਨ ਆਦੀਆ ਐਮਐਲਏ ਨਹੀਂ ਸੀ। ਇੱਥੇ ਦੀਆਂ ਸੜਕਾਂ, ਇੱਥੇ ਦੇ ਟਿਊਬਵੈੱਲ, ਇੱਥੇ ਦੇ ਸਕੂਲ, ਪਵਨ ਆਦੀਆ ਨੂੰ ਜੋ ਜੋ ਕਿਸੇ ਦਾ ਹੁਕਮ ਹੁੰਦਾ ਸੀ ਉਹ ਕਰਦਾ ਜਾਂਦਾ। ਮੈਨੂੰ ਮਾਰਿਆ ਕਿਉਂ? ਕਿਉਂਕਿ ਮੈਂ ਚੋਰਾਂ ਦੀ ਗੱਲ ਨਹੀਂ ਮੰਨੀ, ਉਹਨਾਂ ਦਲਾਲਾਂ ਦੀ ਗੱਲ ਨਹੀਂ ਮੰਨੀ, ਇਸ ਕਰਕੇ ਮੈਨੂੰ ਲੋਕਾਂ ਨੇ ਜਿਹੜਾ ਸੀ ਭੁਲੇਖਾ ਸੀ। ਮਗਰ ਕੋਈ ਐਸੀ ਕਹਾਣੀ ਨਹੀਂ, ਜਿੱਤਾਂ ਹਾਰਾਂ ਚੱਲੀਆਂ ਰਹਿੰਦੀਆਂ, ਹਰਦਾ ਬਦਾ ਉਦੋਂ ਆ ਜਦੇ ਮਨੋਬਲ ਉਹਦਾ ਢਹਿ ਜਾਏ। ਨਾ ਆਦੀਏ ਦਾ ਮਨੋਬਲ ਢਿੱਠਾ ਨਾ ਢਹੇਗਾ, ਕਿਉਂਕਿ ਆਦੀਆ ਲੋਕਾਂ ਦਾ।
ਇਸ ਕਰਕੇ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਯਾਦ ਰੱਖੋ ਮੇਰੇ ਵੀਰੋ, ਜਿਸ ਦਿਨ ਪਵਨ ਆਦੀਏ ਦੀ ਸਰਕਾਰ ਆਈ ਸੀ, ਉਹ ਦਿਨ ਡੀਸੀ ਦੇ ਖਾਤੇ ਦੇ ਵਿੱਚ ਬਰਸਾਤ ਤੋਂ ਪਹਿਲਾਂ ਕਰੋੜਾਂ ਰੁਪਇਆਂ ਦੀ ਰਾਸ਼ੀ ਜਮ੍ਹਾਂ ਹੁੰਦੀ ਸੀ ਔਰ ਉਸ ਰਾਸ਼ੀ ਨੂੰ ਇਸ ਕਰਕੇ ਜਮ੍ਹਾਂ ਕੀਤਾ ਜਾਂਦਾ ਸੀ ਕਿ ਜੇ ਕੋਈ ਪੁਲੀ ਤੋਂ ਸੜਕ ਟੁੱਟ ਜਾਏ, ਜੇ ਕੋਈ ਰਸਤਾ ਬੰਦ ਹੋ ਜਾਏ, ਤੇ ਇਹ ਪੈਸੇ ਉੱਥੇ ਲਗਾਏ ਜਾਣਗੇ। ਅੱਜ ਤੱਕ ਕਦੇ ਮਰਨ ਵਰਤ ਨਹੀਂ ਆਦੀਏ ਦੇ ਟਾਈਮ ਤੇ ਰੱਖਣਾ ਪਿਆ ਕਿਸੇ ਨੂੰ। ਜੇ ਮੈਂ ਸੱਚ ਕਹਿਣਾ ਆ ਤੇ ਮੈਂ ਠੋਕ ਕੇ ਤਾੜੀ ਜਵਾਬ ਦਿਓ, ਇਹ ਗੱਲ ਠੀਕ ਹੈ ਜਾਂ ਗਲਤ? ਲੋਕਾਂ ਦੀ ਆਵਾਜ਼ ਬਣ ਕੇ ਜਿਉਂਦਾ ਆ, ਲੋਕਾਂ ਦੀ ਆਵਾਜ਼ ਬਣ ਕੇ ਮਰਨਾ ਆ। ਜਿਹੜੇ ਲੋਕ ਲੋਕਾਂ ਦੀ ਆਵਾਜ਼ ਨੂੰ ਨਹੀਂ ਪਹਿਚਾਣਦੇ, ਉਹ ਜਿਉਂਦੇ ਮਰੇ ਹੋਏ ਹੁੰਦੇ ਆ। ਅੱਜ ਮੈਂ ਦੇਖ ਰਿਹਾ ਕਿ ਇਹ ਬੱਚਿਆਂ ਨੇ, ਰਕੇਸ਼ ਜੀ ਨੇ ਮਿੰਨਤਾਂ ਕੀਤੀਆਂ ਐਡਮਿਨਿਸਟ੍ਰੇਸ਼ਨ ਦੀਆਂ ਔਰ ਅੱਜ ਇੱਥੇ ਐਡਮਿਨਿਸਟ੍ਰੇਸ਼ਨ ਦਾ ਕੋਈ ਵੀ ਬੰਦਾ ਨਹੀਂ ਹੈ, ਕਿਉਂਕਿ ਕੰਢੀ ਵਾਲਿਓ, ਹਲੂਣਾ ਦਿਓ। ਜੇ ਹਲੂਣਾ ਨਹੀਂ ਦੋਗੇ ਤੇ ਤੁਹਾਡੀ ਗੱਲ ਕਿਸੇ ਨੇ ਨਹੀਂ ਮੰਨਣੀ। ਇੱਕ ਗੱਲ ਮੈਂ ਦੱਸ ਦਿੰਦਾ ਕਿ ਜਦੋਂ ਆਦੀਆ ਆ ਕੇ ਮਰਨ ਵਰਤ ਰੱਖੇਗਾ, ਉਹ ਦਿਨ ਸਰਕਾਰ ਤੁਹਾਡੇ ਕਦਮਾਂ 'ਚ ਝੁੱਕ ਕੇ ਆਏਗੀ। ਮੈਂ ਵਾਅਦਾ, ਪੱਕੀ ਗੱਲ ਹੈ ਕਿ ਆਦੀਏ ਦੀ ਖਲੜੀ 'ਚ ਕਿਸੇ ਪ੍ਰਕਾਰ ਦਾ ਡਰ ਨਹੀਂ ਹੈ। ਲੋਕਾਂ ਲਈ ਜੀਉਂਦਾ। ਇਹ ਗੱਲ ਕਹਿਣੀ ਚਾਹੁੰਦਾ ਮੇਰੇ ਵੀਰੋ ਕਿ ਯਾਰੋ, ਅੱਜ ਇਹ ਜਿਹੜਾ ਮਰਨ ਵਰਤ ਆ, ਮੈਂ ਹਰਿਆਣੇ ਦੇ ਵਿੱਚ ਉਹ ਦੱਸਦਾ ਸੀ ਬਿੱਲੂ ਕਿ ਹਰਿਆਣੇ 'ਚ ਕੁਛ ਕਰਕੇ ਆਏ। ਕੀ ਕਰਕੇ ਆਏ? ਪਹਿਲਾਂ ਹਰਿਆਣੇ ਦੇ ਵਿੱਚ ਬੱਸ ਸਟੈਂਡ ਬਣਾਇਆ ਸੀ ਇਹਨਾਂ ਨੇ, ਉਹਨੂੰ ਜਿੰਦਾ ਲਾ ਤੇ ਭਖਦੀ ਗਰਮੀ ਦੇ ਵਿੱਚ ਮੈਂ ਸੜਕ ਤੇ ਆ ਕੇ ਬੈਠਾ ਤੇ ਇਹਨਾਂ ਨੂੰ ਜਿੰਦਾ ਤੋੜਨਾ ਪਿਆ। ਅੱਜ ਜਿਹੜੀ ਪ੍ਰਸ਼ਾਸਨ ਨਹੀਂ ਆਇਆ, ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜਿੱਦਣ ਇਹਨਾਂ ਨੇ
ਹਾਂਜੀ ਸਰ, ਅੱਜ ਤੁਸੀਂ ਮਰਨ ਵਰਤ ਤੇ ਬੈਠੇ ਆ, ਕੀ ਕਾਰਨ ਹੈ?
ਜੀ। ਸਰ, ਜਿਹੜੀਆਂ ਸਾਡੀਆਂ ਵੈਸੇ ਤਾਂ ਆਪਾਂ ਸਭ ਤੋਂ ਪਹਿਲਾਂ ਮੈਨੂੰ ਮੇਰੇ ਵੱਲੋਂ ਦੇਸ਼ ਦੀ ਆਜ਼ਾਦੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਦੇਸ਼ ਦਾ ਆਜ਼ਾਦੀ ਦਾ ਵੀ ਆਪਾਂ ਆਨੰਦ ਮਨਾ ਰਹੇ ਹਾਂ, ਲੇਕਿਨ ਕੰਢੀ ਦੀ ਜਿਹੜੀ ਆਜ਼ਾਦੀ ਸੀ ਉਹਦੇ ਵਾਸਤੇ ਸਾਡਾ ਅੰਦੋਲਨ ਹੈ। ਖਾਸ ਕਰਕੇ ਆ ਢੋਲਵਾ ਤੋਂ ਜਿਹੜੀ ਸੜਕ ਹੈ ਬਹੇੜਾ ਦੌਲਤਪੁਰ, ਜਿਹੜੀ ਚਿੰਤਪੁਰਨੀ ਨੂੰ ਜਾਂਦੀ ਆ ਇੰਟਰਸਟੇਟ, ਉਹਦਾ ਅੰਦੋਲਨ ਹੈ। ਢੋਲਵਾ ਤੋਂ ਕੁੱਕਾਨੇਟ ਜਿਹੜੀ ਹਿਮਾਚਲ ਨੂੰ ਟੱਚ ਕਰਦੀ ਆ, ਉਹਦਾ ਅੰਦੋਲਨ ਹੈ। ਜਿਹੜੀਆਂ ਸਾਡੀਆਂ ਮੇਨ ਸੜਕਾਂ ਹੈਗੀਆਂ ਨੇ, ਕਿਉਂਕਿ ਅੱਜ ਕੱਲ੍ਹ ਪਰਸੋਂ ਇੱਕ ਪੀਲਾ ਹਾਥੀ ਜਿਹਦਾ ਘੁੰਮ ਰਿਹਾ, ਮਾੜੀ ਮੋਟੀ ਮਿੱਟੀ ਪੈਣੀ ਹੈ, ਕਹਿੰਦੇ ਜੀ ਕੰਮ ਹੋ ਗਿਆ, ਖਤਮ ਹੋ ਗਿਆ, ਸ਼ੁਰੂ ਹੋ ਗਿਆ ਜੀ। ਇਹ ਕੁਝ ਜਿਹੜੇ ਲੋਕ ਨੇ ਉਹ ਕਹਿੰਦੇ ਪਏ ਨੇ ਬਿਲਕੁਲ ਕੁਛ ਨਹੀਂ ਕੀਤਾ ਉਹਨਾਂ ਨੇ, ਸਿਰਫ ਅਸੀਂ ਮਾੜਾ ਮੋਟਾ ਅੰਦੋਲਨ ਕੀਤਾ ਤੇ ਉਹਨਾਂ ਨੇ ਲਿਪਾ ਪੋਚੀ ਕੀਤੀ ਆ। ਸਾਡੇ ਇੱਥੇ ਜਿਹੜੀਆਂ ਬੱਸਾਂ 6 ਪਰਮਿਟ ਬੰਦ ਪਏ ਨੇ, ਉਹਦੇ ਵਾਸਤੇ ਅੰਦੋਲਨ ਹੈ।
ਸਾਡੇ ਜਿਹੜੇ ਬਿਜਲੀ ਦੀ ਸਮੱਸਿਆ ਹੈ, ਉਹਦਾ Andolan ਹੈ, ਕਿਉਂਕਿ ਬਿਜਲੀ ਜਿਹੜੀ ਹੈ, ਜਲੰਧਰ ਵਰਖਾ ਪੈਂਦੀ ਹੈ ਤੇ ਸਾਰਾ ਕੰਢੀ ਬੰਦ ਹੋ ਜਾਂਦਾ, ਜਿਹਦੇ ਨਾਲ ਸਾਡਾ ਪਾਣੀ ਬੰਦ ਹੁੰਦਾ ਹੈ, ਬਿਜਲੀ ਬੰਦ ਹੁੰਦੀ ਹੈ, ਇੰਟਰਨੈਟ ਬੰਦ ਹੁੰਦਾ ਹੈ। ਪੰਜਾਬੀ 'ਚ ਮੈਂ ਕਹਾਂ ਸਾਡਾ ਹੁੱਕਾ ਪਾਣੀ ਬੰਦ ਹੋ ਜਾਂਦਾ ਹੈ ਔਰ ਸਰਕਾਰਾਂ ਨੇ ਸਾਡਾ ਹੁੱਕਾ ਪਾਣੀ ਬੰਦ ਕੀਤਾ ਹੋਇਆ ਹੈ, ਉਹਦੇ ਕਰਕੇ Andolan ਹੈ। ਔਰ ਖਾਸ ਕਰਕੇ ਮੈਡੀਕਲ ਸੁਵਿਧਾ ਸਾਡੀ ਕੋਈ ਵੀ ਨਹੀਂ ਹੈ, ਜਿਹਦੇ ਵਿੱਚ ਇੱਕ ਮੇਰੀ ਸਿਸਟਰ ਖੁਦ ਜਿਹੜੀ ਹੈਗੀ ਆ, ਇੱਕ ਮਹੀਨਾ ਪਹਿਲਾਂ ਉਹਦੀ ਡੈਥ ਹੋਈ ਹੈ, ਉਹਨੂੰ ਜਿਹੜੀਆਂ ਮੂਲਭੂਤ ਸੁਵਿਧਾ, ਜਿਹੜੀਆਂ ਮੈਡੀਕਲ ਸੁਵਿਧਾ ਨਹੀਂ ਮਿਲ ਸਕੀਆਂ। ਇੱਦਾਂ ਅਨੇਕਾਂ ਜਿਹੜੀਆਂ ਸਿਸਟਰ, ਜਿਹੜੀਆਂ ਮੇਰੀਆਂ ਇਲਾਕੇ ਦੀਆਂ ਭੈਣਾਂ, ਉਹਨਾਂ ਦੀ ਡੈਥ ਹੋਈ ਆ। ਇਸ ਕਰਕੇ ਜਿਹੜਾ Andolan ਆਪਾਂ ਸ਼ੁਰੂ ਕੀਤਾ ਹੈ, ਸਾਡਾ ਜਿਹੜਾ Andolan ਹੈ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਸਾਡੀਆਂ ਸੜਕਾਂ ਦੀ ਅਪਰੂਵਲ ਨਹੀਂ ਮਿਲਦੀ, ਲਿਖਤੀ ਨਹੀਂ ਮਿਲਦਾ ਸਾਨੂੰ, ਉਹਦਾ ਟੈਂਡਰ ਨਹੀਂ ਹੁੰਦਾ, ਉਦੋਂ ਤੱਕ ਸਾਡਾ Andolan ਜਾਰੀ।
ਨਹੀਂ, ਹਲਕਾ ਵਿਧਾਇਕ ਆ, ਉਹਨਾਂ ਤੱਕ ਤੁਸੀਂ ਅਪਰੋਚ ਨਹੀਂ ਕੀਤੀ?
ਹਲਕਾ ਵਿਧਾਇਕ ਜੀ ਅਮਰੀਕਾ ਘੁੰਮਣ ਗਏ ਨੇ, ਉਹ ਕਿਸ ਬੇਸ ਤੇ ਗਏ ਨੇ ਮੈਨੂੰ ਨਹੀਂ ਪਤਾ। ਵੈਸੇ ਉਹਨਾਂ ਦਾ ਫਰਜ਼ ਬਣਦਾ ਸੀ, ਉਹਨਾਂ ਕੋਲ ਫੋਨ ਹੈਗਾ, ਮੇਰਾ ਨੰਬਰ ਵੀ ਹੈਗਾ, ਅੱਛੀ ਤਰ੍ਹਾਂ ਜਾਣਦੇ ਨੇ। ਈਵਨ ਕਿ ਉਹਨਾਂ ਦੇ ਚੇਲੇ ਚਮਟੇ ਜਿਹੜੇ ਨੇ, ਪੀਏ ਤੱਕ ਵੀ ਕਿਸੇ ਨੇ ਫੋਨ ਨਹੀਂ ਕੀਤਾ। ਅਸੀਂ ਲਾਸਟ ਡੇਟ ਜਿਹੜੀ ਡੇਟ ਹੈ 15 ਤਰੀਕ ਜਿਹੜੀ ਹੈ, 10:30 ਵਜੇ ਤੱਕ ਵੇਟ ਕੀਤਾ ਉਹਨਾਂ ਦਾ ਵੀ ਸ਼ਾਇਦ ਸਾਨੂੰ ਕੋਈ ਮਨਾਉਣ ਆਵੇਗਾ, ਲੇਕਿਨ ਕਿਸੇ ਨੇ ਨਹੀਂ ਮਨਾਇਆ। ਅਸੀਂ ਅੱਜ ਬਹਿ ਗਏ ਹਾਂ, ਮੇਰੇ ਨਾਲ VTS ਰੋਜ਼, ਸਚਿਨ ਹੈ, ਸਾਹਿਲ ਹੈ, ਇਹ ਆਪਾਂ ਇੱਥੇ ਬੈਠੇ ਹਾਂ।
Andolan ਕਿੰਨੇ ਦਿਨ ਤੱਕ?
Andolan ਸਰ ਸਾਡਾ ਆਪਾਂ ਬਿਲਕੁਲ ਸਾਡਾ ਰਹੇਗਾ, ਮਰਨ ਵਰਤ ਬੈਠੇ ਹਾਂ। ਸਾਡੇ ਜਿੰਨੇ ਤੱਕ ਮੈਨੂੰ ਕੰਮ ਨਹੀਂ ਹੋਣਗੇ, ਕਿਉਂਕਿ ਮੈਂ ਕਾਗਜ਼ੀ ਕਾਰਵਾਈ ਪੂਰੀ ਲੈਣੀ ਆ। ਕੋਈ ਬੰਦਾ ਕਹੇ ਜੀ ਮਹੀਨੇ ਬਾਅਦ ਕੰਮ ਹੋ ਜਾਣਾ, 10 ਦਿਨ ਬਾਅਦ ਹੋ ਜਾਣਾ, ਮੈਂ ਬਿਲਕੁਲ ਨਹੀਂ ਉੱਠਾਂਗਾ ਜਿੰਨੇ ਤੱਕ ਮੈਨੂੰ ਕਾਗਜ਼ੀ ਕਾਰਵਾਈ ਨਹੀਂ ਮਿਲਦੀ। ਕਿਉਂਕਿ ਹੁਣੇ ਹੁਣੇ ਮੈਂ ਕੱਲ ਫੇਸਬੁੱਕ ਤੇ ਰਾਜ ਕੁਮਾਰ ਜਿਹੜੇ ਚੱਬੇਵਾਲ ਹੈ, ਜਿਹੜੇ MP ਸਾਹਿਬ ਹੈ, 13/8 ਜਿਹੜੀ 24 ਹੈ, ਉਹਨਾਂ ਨੂੰ ਇੱਕ ਸੜਕ ਦੀ ਪ੍ਰੋਬਲਮ ਮਿਲੀ ਆ ਤੇ ਸਾਡੀ ਸੜਕਾਂ ਦੀ ਪ੍ਰੋਬਲਮ ਮਿਲ ਸਕਦੀ ਹੈ, ਕਿਉਂਕਿ ਅੱਜ ਛੁੱਟੀ ਹੈ, ਮੰਨ ਲੈਂਦੇ ਆ, ਲੇਕਿਨ ਕੱਲ ਮਿਲ ਜੇ, ਪਰਸੋਂ ਮਿਲ ਜੇ, ਜਦੋਂ ਤੱਕ ਸਾਨੂੰ ਨਹੀਂ ਮਿਲਦੀ ਉਹਨੇ ਤੱਕ ਪੰਜ ਤੇ ਬੈਠੇ ਰਵਾਂਗੇ।
ਹਾਂਜੀ ਸਰ, ਅੱਜ ਤੁਸੀਂ ਇੱਥੇ ਆਏ ਹੋ, ਮਰਨ ਵਰਤ ਤੇ ਬੈਠੇ ਆ ਆਪਣੀ ਮੰਗਾਂ ਨੂੰ ਲੈ ਕੇ ਜੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਮੈਨੂੰ ਕਾਫੀ ਦਿਨਾਂ ਤੋਂ ਇਹ ਲੱਗ ਰਿਹਾ ਸੀਗਾ, ਮੈਂ ਪੜ੍ਹ ਰਿਹਾ ਸੀਗਾ, ਇਹਨਾਂ ਕੰਢੀ ਦੇ ਲੋਕਾਂ ਨੇ ਘੱਟੋ ਘੱਟ ਮੇਰਾ ਖਿਆਲ 15-20 ਦਿਨ ਹੋ ਗਏ ਆ ਇਹਨਾਂ ਨੂੰ ਆਪਣੀ ਡਿਮਾਂਡ ਵਾਸਤੇ ਧੱਕੇ ਖਾਂਦੇ ਕਵਾਂਗਾ ਪੰਜਾਬੀ 'ਚ ਵੀ। ਇਹਨਾਂ ਨੇ ਨੋਟਿਸ ਵੀ ਦਿੱਤਾ, ਉਹਨਾਂ ਦੇ ਨੋਟਿਸ 'ਚ ਲਿਆਂਦਾ ਵੀ ਜੇ ਅਗਰ ਸਾਡਾ ਕੰਮ ਨਹੀਂ ਹੁੰਦਾ, ਸਾਡੀਆਂ ਮੂਲ ਸੁਵਿਧਾਵਾਂ ਜਿਹੜੀਆਂ ਹੈਗੀਆਂ, ਜਿਹੜੀਆਂ ਕਿ ਰੋਜ਼ਮਰਾ ਜ਼ਿੰਦਗੀ ਦੇ ਨਾਲ ਰਿਲੇਟਡ ਆ, ਵੀ ਉਹ ਇਹਨਾਂ ਨੇ ਮੰਗਾਂ ਰੱਖੀਆਂ। ਕਿਉਂਕਿ ਤੁਸੀਂ ਜਾਣਦੇ ਹੋ ਫਲੱਡ ਆ ਗਿਆ, ਸੜਕਾਂ ਰੁੜ ਗਈਆਂ, ਘਰ ਲੋਕਾਂ ਦੇ ਰੁੜ ਗਏ, ਤਬਾਹ ਹੋ ਗਏ, ਸਭ ਕੁਝ ਖਤਮ ਹੋ ਗਿਆ ਲੋਕਾਂ ਦਾ। ਕਈ ਤਾਂ ਵਿਚਾਰੇ ਇੱਦਾਂ ਵੀ ਹੋ ਗਏ, ਉਹਨਾਂ ਦੇ ਘਰ ਦੇ ਜੀ ਰੁੜ ਗਏ, ਕਈ ਲੋਕ ਮਰ ਗਏ। ਇਹਨਾਂ ਨੇ ਉਹਨਾਂ ਦੇ ਹੱਕ ਵਿੱਚ ਆਪਣੀ ਹੱਕੀ ਮੰਗਾਂ ਵਾਸਤੇ ਇਹਨਾਂ ਨੇ ਸਰਕਾਰ ਨੂੰ ਨੋਟਿਸ ਦਿੱਤਾ, ਮਗਰ ਸਰਕਾਰ ਵੱਲੋਂ ਕੋਈ ਵੀ ਨੁਮਾਇੰਦਾ ਇਹਨਾਂ ਨੂੰ ਆ ਕੇ ਨਹੀਂ ਕਿਹਾ, ਨਾ ਲਿਖਤੀ ਰੂਪ ਦੇ ਵਿੱਚ। ਇੱਥੇ ਤੱਕ ਬੜੇ ਦੁੱਖ ਦੀ ਗੱਲ ਆ, ਜਿਸ ਦਿਨ ਮਾਨ ਸਾਹਿਬ ਆਏ ਆ, ਮੁੱਖ ਮੰਤਰੀ ਸਾਹਿਬ ਆਏ ਆ, ਇਹਨਾਂ ਨੇ ਮਿਲਣ ਦੀ ਕੋਸ਼ਿਸ਼ ਕੀਤੀ ਆ ਵੀ ਅਸੀਂ ਇਸ ਪ੍ਰੋਗਰਾਮ 'ਚ ਨਹੀਂ ਜਾਣਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਵੀ ਅਮਨ ਸ਼ਾਂਤੀ ਦੇ ਅਸੀਂ ਹਾਮੀ ਹਾਂ, ਅਸੀਂ ਆਪਣੀ ਮੰਗ ਜਿਹੜੀ ਆ ਉਹ ਦੇ ਦਿੱਤੀ ਜਾਵੇ। ਮਗਰ ਐਡਮਿਨਿਸਟ੍ਰੇਸ਼ਨ ਦੇ ਲੋਕਾਂ ਨੇ, ਕਿਸੇ ਨੇ ਵੀ, ਅਫਸਰਾਂ ਨੇ ਇਹਨਾਂ ਨੂੰ ਉਹਨਾਂ ਤੱਕ ਜਾਣ ਨਹੀਂ ਦਿੱਤਾ। ਜਾਂ ਉਹਨਾਂ ਵੱਲੋਂ ਕੋਈ ਆਦੇਸ਼ ਸੀ ਜਾਂ ਇਹਨਾਂ ਦਾ ਕੋਈ ਫਾਰਮੂਲਾ ਸੀ, ਇਹਨਾਂ ਨੇ ਉਹਨਾਂ ਨਾਲ ਕੋਈ ਗੱਲ ਨਹੀਂ ਕਰਾਈ। ਇਹ ਜੇ ਉਹਨਾਂ ਨਾਲ ਗੱਲ ਨਹੀਂ ਹੋਈ ਤੇ ਜਿਸ ਵੇਲੇ ਅਸੀਂ ਵੋਟਾਂ ਪਾ ਕੇ ਕਿਸੇ ਨੂੰ ਐਮਐਲਏ ਜਿਤਾਉਂਦੇ ਆ, ਐਮਐਲਏ ਦਾ ਮਤਲਬ ਇਹ ਆ ਵੀ ਇਲਾਕੇ ਦੀ ਸੁੱਖ ਸਾਂਦ ਲੈਣੀ। ਜੇ ਅਗਰ ਇਲਾਕਾ ਰੁੜ ਰਿਹਾ, ਅੱਜ ਮੀਡੀਆ ਇੰਨਾ ਤਿੱਖਾ ਆ, ਮੀਡੀਆ ਦਾ ਯੁੱਗ ਵਾ, ਅਗਰ ਕਿਤੇ ਕੋਈ ਫਲੱਡ ਆਉਂਦਾ, ਅਗਰ ਕਿਤੇ ਕੋਈ ਮਿਸਹੈਪਨਿੰਗ ਹੁੰਦੀ ਆ ਤੇ ਉਹਦੇ ਵਿੱਚ ਲੋਕਾਂ ਦਾ ਆਉਂਦਾ ਆ, ਚਾਹੇ ਉਹ ਦੁਨੀਆ ਦੇ ਕਿਸੇ ਵੀ ਖੂੰਜੇ 'ਚ ਬੈਠਾ ਹੋਵੇ, ਉਹਦੀ ਡਿਊਟੀ ਬਣਦੀ ਆ ਲੋਕਾਂ ਦੇ ਦਰਾਂ ਘਰਾਂ ਤੇ ਜਾਣ ਦੀ। ਇਹ ਗੱਲ ਕਹਿ ਲਈਏ ਵੀ ਜਿਸ ਵੇਲੇ ਕਰੋਨਾ ਚੱਲਿਆ ਤੇ ਮੈਂ 2 ਵਾਰ ਪੋਜ਼ਿਟਿਵ ਹੋਇਆ, ਮੈਂ ਤੇ ਮੇਰੀ ਟੀਮ, ਮਗਰ ਅਸੀਂ ਲੋਕਾਂ ਦਾ ਕੁੰਡਾ ਖੜਕਾਣਾ ਨਹੀਂ ਛੱਡਿਆ। ਲੋਕਾਂ ਦੇ ਦਵਾਈਆਂ, ਦਾਰੂ, ਅਨਾਜ ਜੋ ਅਸੀਂ ਦੇ ਸਕਦੇ ਸੀ ਆਪਣੀ ਔਕਾਤ ਮੁਤਾਬਕ, ਜੋ ਆਪਣੀ ਪਹੁੰਚ ਸਮੇਂ ਕਰ ਸਕਦੇ ਸੀ ਉਹ ਕੀਤਾ ਸੀ, ਉਹਦੇ ਤੋਂ ਭੱਜੇ ਨਹੀਂ। ਅੱਜ ਇੱਥੇ ਦਾ ਐਮਐਲਏ ਔਰ ਇੱਥੇ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਆ, ਇਹਨਾਂ ਲੋਕਾਂ ਨੂੰ ਉਹਨੇ ਮਜਬੂਰ ਕਰ ਦਿੱਤਾ ਵੀ ਤੁਸੀਂ ਮਰਨ ਵਰਤ ਤੇ ਬਹਿ ਜਾਓ ਤੇ ਚਾਹੇ ਤੁਹਾਡੇ ਚੋਂ ਕੋਈ ਮਰ ਜਾਏ, ਸਾਨੂੰ ਪਰਵਾਹ। ਜੇ ਅਗਰ ਪਰਵਾਹ ਹੁੰਦੀ ਤੇ ਮੈਂ ਕਹਿੰਦਾ ਇਹਨਾਂ ਦੇ ਕੋਲ ਆਉਂਦਾ, ਇਹ ਲੋਕ ਬੈਠੇ ਆ, ਕੋਈ ਵੀ ਸਰਕਾਰ ਵੱਲੋਂ ਇੱਕ ਵੀ ਵਿਅਕਤੀ ਨਹੀਂ ਆਇਆ, ਕੋਈ ਅਫਸਰ ਨਹੀਂ ਆਇਆ ਵੀ ਤੁਸੀਂ ਇੱਥੇ ਨਾ ਬੈਠੋ, ਮਰਨ ਵਰਤ ਨਾ ਕਰੋ। ਵੀ ਮਰਨ ਵਰਤ ਉਸ ਵੇਲੇ ਕੀਤਾ ਜਾ ਰਿਹਾ ਆ ਜਿਸ ਦਿਨ ਲੋਕ ਖੁਸ਼ੀਆਂ ਮਨਾਉਂਦਾ, ਹਿੰਦੁਸਤਾਨ ਲੱਡੂ ਵੰਡ ਕੇ ਇਸ ਦਿਨ ਦਾ ਸਵਾਗਤ ਕਰਦਾ, ਕਿਉਂਕਿ 15 ਅਗਸਤ ਯੌਮੇ ਆਜ਼ਾਦੀ ਦਾ ਦਿਨ ਹੈ। ਇਹ ਅੱਜ ਦੇ ਦਿਨ ਸਾਡਾ ਦੇਸ਼ ਆਜ਼ਾਦ ਹੋਇਆ ਸੀਗਾ ਔਰ ਹਰ ਬੰਦਾ ਝੰਡਾ ਚੜਾਉਂਦਾ। ਔਰ ਇੱਥੇ ਇਹ ਹੀ ਨਹੀਂ ਗੱਲ ਮੈਂ ਕਹਿਣੀ ਚਾਹੁੰਦਾ, ਇੱਕ ਹੋਰ ਤੁਹਾਨੂੰ ਦੱਸਣੀ ਚਾਹੁੰਦਾ। ਪਿੱਛੇ ਤੁਸੀਂ ਦੇਖਿਆ ਹਰਿਆਣੇ ਦੇ ਵਿੱਚ 38 ਲੱਖ ਕਿੰਨੇ ਹਜ਼ਾਰ ਰੁਪਈਏ ਦਾ ਇੱਕ ਪੋਲ ਲਾਇਆ ਗਿਆ ਵੀ ਇਹਦੇ ਤੇ ਅਸੀਂ ਜਿਹੜਾ ਹਿੰਦੁਸਤਾਨ ਦਾ ਝੰਡਾ ਲਾਣਾ ਆ, ਔਰ ਉਹ ਝੰਡੇ ਦੀ ਤਿਆਰੀ ਕਰ ਲਈ, ਮਗਰ ਐਮਐਲਏ ਹੈ ਨਹੀਂ ਸੀ ਜਿਹਨੇ ਝੰਡਾ ਲਹਿਰਾਉਣਾ ਸੀ। 15 ਅਗਸਤ ਨੂੰ ਉਹਦੇ ਤੇ ਝੰਡਾ ਲਾਉਣਾ ਸੀ, ਉਹਦੇ ਤੇ ਝੰਡਾ ਹੀ ਨਹੀਂ ਲਾਇਆ ਗਿਆ। ਬਹੁਤ ਹੀ ਮੰਦਭਾਗੀ ਇਹ ਗੱਲ। ਇੱਥੇ ਤੱਕ ਮੈਂ ਬੰਦਿਆਂ ਨੂੰ ਪੁੱਛਿਆ, ਇੱਥੇ ਦੇ ਲੋਕਾਂ ਨੂੰ, ਵੀ ਜਿਸ ਵੇਲੇ ਇੱਧਰ ਟੁੱਟੀਆਂ ਸੜਕਾਂ ਜਾਂ ਲੋਕ ਰੁੜ ਗਏ ਜਾਂ ਪਾਣੀ ਦਾ ਵਹਾਅ ਆਇਆ ਐਡਾ ਤਕੜਾ, ਤੇ ਕਿਆ ਤੁਹਾਡਾ ਐਮਐਲਏ ਆਇਆ? ਉਹਨਾਂ ਨੇ ਕਿਸੇ ਨੇ ਵੀ ਇਸ ਗੱਲ ਨੂੰ ਤਸੱਵਰ ਨਹੀਂ ਕੀਤਾ ਵੀ ਸਾਡੇ ਕੋਲ ਐਮਐਲਏ ਬੜੇ। ਐਮਐਲਏ ਨਾ ਸਹੀ, ਜੇ ਐਮਐਲਏ ਨਹੀਂ ਆਇਆ ਤੇ ਉਹਨੂੰ ਲੋਕਾਂ ਨੂੰ ਮੂਲ ਰੂਪ ਤੇ ਜਿਹੜੇ ਆ ਰਸਤੇ ਇਮੀਡੀਏਟਲੀ ਤੇ ਲਾਉਣੇ ਚਾਹੀਦੇ ਸੀ। ਮੈਂ ਦੱਸਣਾ ਚਾਹੁੰਦਾ, ਜਿਸ ਵੇਲੇ ਕਾਂਗਰਸ ਦੀ ਸਰਕਾਰ ਸੀ, ਮੈਂ ਐਮਐਲਏ ਸੀ, ਉਸ ਵੇਲੇ ਅਸੀਂ ਫਲੱਡ ਟਾਈਮ ਦੇ ਬਿੱਲ ਇੱਕ ਬਜਟ ਹੁੰਦਾ ਆ ਸਰਕਾਰ ਦੇ ਕੋਲ, ਉਹ ਜਿਹੜਾ ਹੁੰਦਾ ਹੜ੍ਹਾਂ ਦਾ ਬਜਟ ਹੁੰਦਾ, ਉਹ ਹਰ ਡੀਸੀ ਨੂੰ ਭੇਜਿਆ ਜਾਂਦਾ ਆ ਔਰ ਉਹ ਹਰ ਡੀਸੀ ਨੇ ਆਪਣੀ ਮਰਜ਼ੀ ਦੇ ਨਾਲ ਜਿੱਥੇ ਜਿੱਥੇ ਕੋਈ ਪ੍ਰੋਬਲਮ ਆਉਂਦੀ ਹੈ ਉੱਥੇ ਪੈਸੇ ਖਰਚੇ ਜਾਂਦੇ। ਮੈਂ ਹੈਰਾਨ ਆ ਕਿ ਕੰਢੀ ਨੂੰ ਇਹਨਾਂ ਲੋਕਾਂ ਨੇ ਪੰਜਾਬ ਦਾ ਹਿੱਸਾ ਜਾਂ Hoshiarpur ਦਾ ਹਿੱਸਾ ਹੀ ਨਹੀਂ ਸਮਝਿਆ ਹੋਇਆ, ਔਰ ਅੱਜ ਇਹ ਲੋਕਾਂ ਨੇ ਇੱਥੇ ਮਰਨ ਵਰਤ ਰੱਖਿਆ। ਮੈਂ ਦੱਸਣਾ ਚਾਹੁੰਦਾ ਆ ਕਿ ਜੇਕਰ ਇਹਨਾਂ ਦੀ ਸੁਣਵਾਈ ਟਾਈਮ ਸਿਰ ਨਾ ਕੀਤੀ, ਇਹਨਾਂ ਲੋਕਾਂ ਦਾ ਕੋਈ ਨੁਕਸਾਨ ਹੋਇਆ ਤੇ ਪਵਨ ਆਦੀਆ ਪਿੱਛੇ ਨਹੀਂ ਰਹੇਗਾ। ਔਰ ਦੂਸਰੀ ਗੱਲ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਘੱਟੋ ਘੱਟ ਅਸੀਂ 200 ਕਰੋੜ ਰੁਪਏ ਦੀ ਕੰਢੀ ਵਾਸਤੇ ਡਿਮਾਂਡ ਕਰਦੇ ਹਾਂ ਤਾਂ ਕਿ ਕੰਢੀ ਦੀ ਜਿਹੜੀ ਆ ਮੁੜ ਜ਼ਿੰਦਗੀ ਕੰਢੀ ਦੇ ਲੋਕਾਂ ਦੀ ਪੈਰਾਂ ਤੇ ਲੀਹਾਂ ਤੇ ਆ ਸਕੇ। ਬਹੁਤ ਤੁਹਾਡਾ ਧੰਨਵਾਦ ਔਰ ਉਹਨਾਂ ਨੂੰ ਅਫਸਰਾਂ ਨੂੰ ਚਾਹੀਦਾ ਵੀ ਜਲਦ ਤੋਂ ਜਲਦ ਆ ਕੇ ਇਹਨਾਂ ਦੀ ਸਮੱਸਿਆ ਦਾ ਸਮਾਧਾਨ ਕਰਨ। ਜੈ ਹਿੰਦ।
ਔਰ ਇਹਨਾਂ ਦਾ ਨਾਮ ਦੇਖੋ, ਪ੍ਰੀਤ ਇੰਦਰ ਸਿੰਘ। ਉਹ ਸਾਡੇ ਨਾਲ ਪ੍ਰੀਤ ਕਰਨ ਆਏ। ਪਿਆਰ ਹੈ, ਪਿਆਰ ਨਾਲ ਬੰਦਾ ਕਹਿੰਦਾ ਨਾ ਦਬਕਾ ਵੀ ਮਾਰ ਲੈਂਦਾ ਹੈ। ਸਹੀ ਹੈ ਸਰ, ਪਿਆਰ ਸੀ ਸਾਡਾ, ਸਾਡਾ ਅਧਿਕਾਰ ਸੀ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਗਰਾਊਂਡ ਤੇ ਜਾਣਾ ਹੈ। ਔਰ ਇੱਕ ਟਰੈਕਟਰ ਦੇ ਤਿੰਨੇ ਬੈਠੇ ਸੀ, ਏਡੀਸੀ ਸਾਹਿਬ ਸੀ, ਪ੍ਰੀਤਮ ਸੀ, ਸਰ ਐਸਡੀਐਮ ਸਾਹਿਬ ਸੀ। ਮੈਂ ਇਹਨਾਂ ਨੂੰ ਫੀਲ ਕਰ ਰਿਹਾ ਸੀ, ਯਾਰ ਗਜ਼ਟਿਡ ਅਫੀਸਰ ਸਾਡੇ ਨਾਲ ਤੁਰ ਰਿਹਾ। ਮੈਂ ਹੱਥ ਫੜ ਰਿਹਾ ਸੀ ਬਾਰ ਬਾਰ, ਸਰ ਸੋਰੀ ਸੋਰੀ, ਤੁਸੀਂ ਮੇਰੇ ਨਾਲ ਤੁਰੇ ਅੱਗੇ। ਪਰ ਹਲਕਾ ਵੀ ਇਹਨਾਂ ਨੇ ਕੁਛ ਨਹੀਂ ਕੀਤਾ। ਔਰ ਜਦੋਂ ਵਾੜੀ ਖੱਡ ਟੱਪੇ ਇਹ, ਇਹ ਕਹਿੰਦੇ ਸੀਵਰੇਜ ਤੇ ਨੰਗੀ ਆ, ਦੇਖੋ ਅਫਸਰ ਦਾ ਧਿਆਨ ਕਿੱਥੇ ਜਾਂਦਾ ਹੈ। ਉੱਥੇ ਸੀਵਰੇਜ ਨੰਗੀ ਸੀ ਔਰ ਖਾਲੀ ਪਾਣੀ ਦੀ ਪਾਈਪ ਵੀ ਨਾਲ ਜਾ ਰਹੀ ਸੀ। ਇਹਨਾਂ ਨੇ ਰਾਤ ਨੂੰ ਕਰੰਟ ਲਈ ਕਿਹਾ ਅਫਸਰਾਂ ਨੂੰ, ਸਭ ਤੋਂ ਪਹਿਲਾਂ ਇਹਨੂੰ ਠੀਕ ਕਰੋ। ਐਸਡੀਐਮ ਸਾਹਿਬ ਸਹੀ ਇਹੀ ਹੈ, ਕਿਉਂਕਿ ਅਫਸਰ ਜਿਹੜਾ ਹੈ ਇਹ ਕਦੀ ਨਹੀਂ ਚਾਹੁੰਦਾ ਕਿ ਮੇਰੇ ਏਰੀਏ ਦੇ ਲੋਕਾਂ ਨੂੰ ਨੁਕਸਾਨ ਹੋਵੇ। ਇਸ ਕਰਕੇ ਇਹਨਾਂ ਨੇ ਪ੍ਰੈਕਟੀਕਲ ਦੇਖਿਆ। ਔਰ ਸ਼ਾਇਦ ਅੱਜ ਅਸੀਂ ਆਜ਼ਾਦੀ ਦਾ ਦਿਨ ਮਨਾ ਰਹੇ ਹਾਂ ਸਰ, ਜਦੋਂ ਆਪਾਂ ਉਸ ਦਿਨ ਗਏ ਸੀ ਐਦਾਂ ਲੱਗ ਰਿਹਾ ਸੀ ਜਿੱਦਾਂ ਪੀਕੋ 'ਚ ਘੁੰਮ ਰਹੇ ਹਾਂ। ਸੱਚਾਈ ਕਿ ਨਹੀਂ?
ਬਿਲਕੁਲ ਠੀਕ ਹੈ, ਬਹੁਤ ਮੁਸ਼ਕਿਲ ਆ, ਬਹੁਤ।
ਪੀਕੋ ਤੇ ਵੀ ਜ਼ਿਆਦਾ ਆਪਾਂ ਬੱਤਰ ਸੀ, ਠੀਕ ਹੈ ਨਾ? ਜੀ ਸਾਹਿਬ ਹੈਗੇ ਨੇ, ਮੈਂ ਬੇਨਤੀ ਕਰਾਂਗਾ ਤੁਹਾਨੂੰ, ਕ੍ਰੇਨ ਇਹ ਨਹੀਂ ਕਿ 15 ਦਾ Andolan ਖਤਮ ਹੋ ਗਿਆ, ਸਾਡਾ Andolan ਸ਼ੁਰੂ ਹੋਇਆ ਹੈ। ਮੇਰੀ ਬੇਨਤੀ ਆ, ਕ੍ਰੇਨ ਉੱਥੇ ਰਹਿਣੀ ਚਾਹੀਦੀ ਆ, ਕਿਉਂਕਿ ਇਹ ਮਿੱਟੀ ਮੁੱਟੀ ਜਿਹੜੀ ਆ ਮੈਂ ਆਪ ਕਰਾਵਾਂਗਾ ਠੀਕ। ਕੁਛ ਨਹੀਂ ਹੋਇਆ, ਜ਼ੀਰੋ, ਕੁਛ ਨਹੀਂ ਹੋਇਆ। ਮੈਂ ਤੁਹਾਨੂੰ ਕਿਹਾ ਵੀ ਨਹੀਂ ਕਿ ਮੈਂ Andolan ਕਰ ਰਹੀ ਸੀ, ਕ੍ਰੇਨ 'ਚ ਕੰਮ ਹੋ ਗਿਆ, ਠੀਕ ਹੈ। ਮੈਂ ਸੈਟੀਸਫਾਈ ਨਹੀਂ ਹਾਂ, ਸਾਡੀ ਟੀਮ ਸੈਟੀਸਫਾਈ ਨਹੀਂ ਹੈਗੀ ਰਿਅਲਟੀ। ਉਹ ਜਸਟ ਇੱਕ ਮਿੱਟੀ ਹਜੇ ਵੀ ਕਈ ਢਾਹਾਂ ਇਦਾਂ ਪਈਆਂ ਹੈਗੀਆਂ, ਮੈਂ ਖੁਦ ਲਾਈ ਹੈ, ਮੈਂ ਖੁਦ ਕਈ ਵਾਰੀ ਕਰੇਨਾਂ ਲਾ ਕੇ। ਔਰ ਰਿੰਕੂ ਜਈ ਅੱਜ ਸਾਡੇ ਵਿੱਚ, ਮਤਲਬ ਵਧੀਆ ਮੇਰੇ ਦੋਸਤ ਆ, ਲੰਬਾ ਲੈ ਕੇ ਨਹੀਂ ਜਾਣਾ, ਤੇ ਉਹਨਾਂ ਨੂੰ ਕ੍ਰੇਨ ਮੈਨੂੰ ਉਹਨਾਂ ਨੂੰ ਦਿੰਦੇ ਰਹੇ, ਮੈਂ ਠੀਕ ਕਰਾਉਂਦਾ ਰਿਹਾ, ਜਿਹਦੇ ਨਾਲ ਕੋਈ ਹੱਲ ਵੀ ਹੋਵੇ ਤੇ ਟੈਂਪਰੇਰੀ ਆਪਾਂ ਦਾ ਹੱਲ ਹੋਵੇ। ਆਪਾਂ ਐਸਡੀਐਮ ਸਾਹਿਬ ਆਏ ਆ, ਇੱਕ ਮਿੰਟ ਸਰ, ਸਰ ਇੱਕ ਮਿੰਟ, ਹਾਂ ਇੱਕ ਮਿੰਟ ਗੱਲ ਕਰ ਲਾਂ। ਐਸਡੀਐਮ ਸਾਹਿਬ ਇਹ ਆਏ ਮੇਰੇ Andolan ਖਤਮ ਕਰਨ ਵਾਸਤੇ। ਇੱਕ ਐਸਡੀਐਮ ਸਾਹਿਬ ਪਰਮਜੀਤ ਸਿੰਘ ਜੀ ਆਏ ਸੀ, ਮੈਂ ਉਹਨਾਂ ਨੂੰ ਵੀ ਕਿਹਾ ਸੀ, ਉਹ ਸੱਚਾਈ ਆ, ਉਹ ਐਸਡੀਐਮ ਸਾਹਿਬ ਬਾਅਦ ਡੀਸੀ ਬਣੇ ਅੰਮ੍ਰਿਤਸਰ, ਔਰ ਮੈਨੂੰ ਉਹਨਾਂ ਦੀ ਕੋਈ ਪਰਿਵਾਰਿਕ ਫੰਕਸ਼ਨ ਸੀ, ਉਹਨਾਂ ਨੇ ਮੈਨੂੰ ਇਨਵਾਈਟ ਕੀਤਾ ਸੀ। ਮੈਨੂੰ ਪੂਰੀ ਉਮੀਦ ਹੈ ਕਿ ਜੇ ਤੁਸੀਂ ਆਏ ਹੋ ਤੁਹਾਡਾ ਆਪਾਂ ਮਾਣ ਰੱਖਾਂਗੇ, ਲੇਕਿਨ ਤੁਹਾਡੇ ਵਿਸ਼ਵਾਸ ਨੂੰ ਨਾ ਹਰਾਈਏ। ਔਰ ਇੱਕ ਮੇਰੀ ਬੇਨਤੀ ਆ, ਫਰੈਂਡਲੀ ਕਹੀਓ ਜਾਂ ਮਜਬੂਰਨ ਕਹੀਓ, ਸਾਡੀ ਜਿਹੜੀ ਟੀਮ ਹੈ ਕੰਢੀ ਤੋਂ ਕੋਈ ਵੀ ਸਾਡੀ ਸੀਐਮ ਸਾਹਿਬ ਨਾਲ ਮੀਟਿੰਗ ਜ਼ਰੂਰ ਕਰਾ, ਕਿ ਅਸੀਂ ਪਰਸਨਲ ਤਾਂ ਮਿਲੀ, ਅਸੀਂ ਮਿਲਣ ਗਏ ਸੀ ਸਰ, ਨਹੀਂ ਮਿਲਣ ਦਿੱਤਾ।
ਅਸੀਂ ਕੋਸ਼ਿਸ਼ ਕਰਾਂਗੇ, ਅਸੀਂ ਕੋਸ਼ਿਸ਼ ਕਰਦੇ ਹਾਂ, ਇੱਦਾਂ ਕਰਦੇ ਹਾਂ।
ਹਾਂ, ਸਾਡਾ ਡੈਲੀਗੇਟ ਜਿਹੜਾ
ਦੇਖੋ ਮੇਰੀ ਗੱਲ ਸੁਣੋ, ਕੋਈ ਗੱਲ ਨਹੀਂ ਕਿ ਤੁਸੀਂ ਮੀਟਿੰਗ ਸੀਐਮ ਸਾਹਿਬ ਨਾਲ ਚਾਹੁੰਦੇ ਹੈਗੇ ਆ, ਸੀਐਮ ਸਾਹਿਬ ਦੀ ਹੁਣ ਕਿਉਂਕਿ ਆਪਾਂ ਕਹਿ ਦਈਏ ਤੁਹਾਡੀ ਡਿਮਾਂਡ ਬੜੀ ਜਲਦੀ ਉਹ ਵੀ ਪੂਰੀ ਹੋ ਜਾਣੀ ਆ। ਉਹਦੇ ਲਈ ਗੱਲ ਹੈਗੀ ਹੈ ਕਿ ਸਾਡੇ ਪਾਸ ਚੱਬੇਵਾਲ ਦੀ ਬਾਈ ਇਲੈਕਸ਼ਨ ਹੈਗੀ ਆ, ਸੀਐਮ ਸਾਹਿਬ ਦਾ ਸਾਹਮਣੇ ਪ੍ਰਚਾਰ ਲਈ ਆਉਣਾ, ਅਸੀਂ ਟਾਈਮ ਲੈ ਲਾਂਗੇ। ਟਾਈਮ ਲੈ ਕੇ ਰਕੇਸ਼ ਜੀ ਤੁਹਾਨੂੰ ਸਾਰੇ ਗਰੁੱਪ ਨੂੰ ਅਸੀਂ ਕਨਵੇ ਕਰ ਦਾਂਗੇ ਤੇ ਜ਼ਰੂਰ ਤੁਹਾਡੀ ਮੀਟਿੰਗ ਕਰਾ ਦਾਂਗੇ। ਕੋਈ ਗੱਲ ਨਹੀਂ। ਆਪ ਹੁਣ ਬਾਈ ਇਲੈਕਸ਼ਨ ਦੇ ਨੇੜੇ ਤੇੜੇ ਜੀ ਤੁਹਾਨੂੰ ਚੰਡੀਗੜ੍ਹ ਵੀ ਨਹੀਂ ਜਾਣਾ ਪਊ ਜੀ।
ਸੈਕੰਡ ਮੇਰੀ ਫਰੰਟਲੀ ਜਿਹੜੀ ਆ, ਜਿਹੜੀ ਪ੍ਰੋਬਲਮ ਹੈ ਨਵੀਂ ਜੀ, ਕੋਈ ਗੱਲ ਨਹੀਂ। ਤੇ ਸੈਕੰਡ ਮੇਰੀ ਜਿਹੜੀ ਹੋਰ ਪ੍ਰੋਬਲਮ ਸਾਡੀ ਮੇਨ ਹੈਗੀ ਆ, ਇੱਕ ਬੱਸ ਆਪਾਂ ਫੜੀ ਆ, ਤੁਹਾਡੇ ਹੁੰਦੇ ਵੀ ਆਈ ਸੀ, ਇਹ ਬੇੜੇ ਤੱਕ ਜਾਂਦੀ ਹੈ ਸਾਰਾ ਕੁੱਕਾ ਨੇਟ ਵਾੜੀ ਕੱਟ ਕੋਈ ਬੱਸ ਨਹੀਂ ਜਾਂਦੀ। ਜੀਐਮ ਸਾਹਿਬ ਨੂੰ ਕਹਿ ਕੇ ਸਾਡਾ ਆਪਾਂ ਤੁਹਾਨੂੰ ਮੰਗ ਪੱਤਰ ਵੀ ਦੇਵਾਂਗੇ, ਜਿੰਨੇ ਵੀ ਪਰਮਿਟ ਬੰਦ ਪਏ ਨੇ ਉਹ ਕੈਂਸਲ ਕਰਨੇ ਚਾਹੀਦੇ ਕਿ ਸਾਨੂੰ ਉਹਨਾਂ ਨੇ ਬਹੁਤ ਖੱਜਲ ਕੀਤਾ। ਉਹ ਬੰਦ ਕਰੋ, ਨਵੇਂ ਸਾਡੇ ਨੌਜਵਾਨ ਮੁੰਡੇ ਬੈਠੇ ਨੇ, ਇਹਨਾਂ ਨੂੰ ਰੁਜ਼ਗਾਰ ਵੀ ਮਿਲੇਗਾ, ਠੀਕ ਹੈ ਸਰ। ਤੇ ਬੱਸ ਜਿਹੜੀ ਹੈ ਸਾਨੂੰ ਸਰਵਿਸ ਮਿਲ ਸਕਦੀ, ਪ੍ਰਾਈਵੇਟ ਬੱਸ ਸਾਨੂੰ ਮਿਲਣੀ ਚਾਹੀਦੀ ਹੈ। ਸਰਕਾਰੀ ਮੈਨੂੰ ਪਤਾ ਹੈ ਕਿ ਉਹ ਸਰਕਾਰੀ ਹੈ, ਲੇਕਿਨ ਪ੍ਰਾਈਵੇਟ ਵੀ ਕਿਉਂ ਨਾ ਚੱਲੇ? ਸਰਕਾਰੀ ਚੱਲਣੀ ਚਾਹੀਦੀ ਹੈ, ਵਾਇਆ ਕੁੱਕਾਨੇਟ ਵੀ ਚੱਲੇ, ਵਾਇਆ ਟੱਪਾ ਵੀ ਚੱਲੇ, ਲੇਕਿਨ 6 ਬੱਸਾਂ ਜਿਹੜੀਆਂ ਜੇਡੀਓ ਸਾਹਿਬ ਨਾਲ ਗੱਲ ਹੁੰਦੀ ਹੈ।